ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬਾਲਾਚੱਕ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ, ਜੱਗੇ ਤੇ ਅਰਸ਼ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ, ਜਿਨ੍ਹਾਂ ਦੇ ਵਿੱਚ ਦੋ ਤੁਹਾਨੂੰ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਉਣੀ ਹੈ ਤੇ ਇੱਕ ਆ ਮੱਝ ਤੁਹਾਨੂੰ ਬੱਚੇ ਵਾਲੀ ਤੁਹਾਨੂੰ ਦਿਖਾਵਾਂਗੇ ਤੇ ਇੱਕ ਉਹ ਗਾਂ ਤੁਹਾਨੂੰ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ। ਟੋਟਲ ਚਾਰ ਪਸ਼ੂ ਤੁਹਾਨੂੰ ਦਿਖਾਉਣੇ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ।
ਬਾਬੇ ਲੌਸਮੈਂਟ ਕਰ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬੜੇ ਵਧੀਆ, ਬੜੇ ਵਧੀਆ ਕੇ।
ਬੜੀ ਕਿਰਪਾ ਸਤਿਗੁਰ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ।
ਹਾਂਜੀ।
ਤੇ ਵੇਚਤਾ ਨਵੇਂ ਸਾਲ ਵਾਲਾ ਫਿਰ ਸਟਾਕ?
ਸਟਾਕ ਓਏ ਆਫਰ ਹੀ ਪਾਏ ਉਹ ਹਰਪ੍ਰੀਤ ਕੇ ਨਿੱਕੇ
ਹਾਂਜੀ, ਉਹ ਸਟਾਕ
ਅੱਛਾ,
ਨਿੱਕੇ, ਅੱਜ ਵੀ ਨਿੱਕੇ ਨਿੱਕੇ ਮੁੱਲ, ਵੱਡੀਆਂ ਮਈਆਂ ਤੇ ਨਿੱਕੇ ਨਿੱਕੇ ਮੁੱਲ।
ਉਦਣ ਕਿੰਨੇ ਕੁ ਫੋਨ ਆਏ ਫਿਰ?
ਫੋਨ ਹਰਪ੍ਰੀਤ ਸੱਚ ਮੰਨੇਗਾ
ਬੜਾ ਮੈਂ ਲਾਲ ਹੀ ਹੋ ਗਿਆ ਫੋਨ।
ਅੱਛਾ
ਲਾਲ ਹੀ ਹੋ ਗਿਆ, ਪਰ ਵੀਰਾ ਭਰਾ ਕੋ ਮਾਫੀ ਮੰਗਦੇ ਆ, ਜਿੰਨੇ ਜੋਗੇ ਆ ਬੈਕ ਕਾਲ ਵੀ ਲਾਉਂਦੇ ਰਹੇ ਆ,
ਅੱਛਾ,
ਅਸੀਂ ਬੈਕ ਕਾਲ ਲਾਉਂਦੇ ਰਹੇ, ਹਰ ਇੱਕ ਨੂੰ ਲਾਉਂਦੇ ਰਹੇ ਆ।
ਲਾਉਂਦੇ ਰਹੇ ਆ, ਲਾਉਂਦੇ ਰਹੇ ਆ।
ਕੋਈ ਵੀਰ ਕੋਈ ਡਰਾਈਵ, ਉਹਨੇ ਹਰ ਇੱਕ ਨੂੰ ਬੈਕ ਕਾਲ ਕਰੀਦੀ।
ਉਹ ਤਾਂ ਮਾਫੀ ਮੰਗਦੇ ਵੀਰ ਕੋ ਜਿਹਦਾ ਨਾਂ ਚੁੱਕਿਆ ਗਿਆ।
ਠੀਕ ਹੈ। ਉਦੋਂ ਤਾਂ ਕਹਿੰਦੇ ਫੋਨ ਹੀ ਜ਼ਿਆਦੇ ਆ ਗਏ ਕੁਛ।
ਹਾਂਜੀ, ਫੋਨ ਹੀ ਜ਼ਿਆਦਾ ਤੁਸੀਂ ਦੋ ਫੋਨ ਲਾਏ ਸਾਨੂੰ ਤੇ ਤੁਹਾਡਾ ਆਪਦਾ ਬਿਜੀ ਆਈ ਗਿਆ ਸੀ ਤੇ ਤੁਸੀਂ ਵੇਖ ਲਿਆ।
ਆਹ, ਸਾਡੀ ਵਾਰੀ ਨਹੀਂ ਆਈ ਤੁਹਾਨੂੰ ਫੋਨ ਲਾਉਣ ਦੀ ਤੇ।
ਹਾਂਜੀ ਹਾਂਜੀ, ਤੁਹਾਡਾ ਫੋਨ ਫਿਰ ਵੀ ਚੁੱਕ,
ਬਾਕੀ ਜੇ ਤੁਹਾਡਾ ਫੋਨ ਚੁੱਕ ਕੇ ਖੁਸ਼ੀ ਆ ਜਾਂਦੀ, ਤੁਹਾਡਾ ਫੋਨ ਵੇਖ ਕੇ ਚਾਅ ਹੀ ਚੜ ਜਾਂਦਾ ਕਿ
ਠੀਕ, ਚਲੋ ਨਾਮ ਦੱਸ ਦੇ ਕਰੀ ਆਪਣਾ।
ਬਾਬੇ ਦਾ ਫੋਨ ਆਇਆ ਅੱਜ। ਨਾਂ ਅਰਸ਼ਦੀਪ ਸਿੰਘ, ਪਿੰਡ ਬਾਲਾ ਚੱਕ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦੇ ਇੱਕ ਵਾਰੀ।
6284337914।
ਤੇ ਅੱਜ ਵੀ ਜਾਇਜ਼ ਜੀ, ਅੱਜ ਤੇ ਤੋਕੜਾ ਗੱਭਣਾ ਕਹਿੰਦੇ ਲੈਣ ਤੀਆਂ।
ਛੋਟੇ ਛੋਟੇ ਮੁੱਲ, ਵੱਡੀਆਂ ਮਈਆਂ, ਟੋਕਰਾ ਗੱਬਣਾ, ਚੰਗੇ ਚੰਗੇ ਰਿਕਾਰਡ ਵਾਲੀ ਆ
ਚੰਗੀਆਂ ਤੋਕੜਾਂ ਗੱਭਣਾ ਚੰਗੇ ਰਿਕਾਰਡ ਵਾਲੀਆਂ ਹਰਪ੍ਰੀਤ।
ਚਲੋ ਫਿਰ ਸ਼ੁਰੂਆਤ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਆ ਮੱਝ ਆ ਨੀਲੀ ਦੀ, ਇੱਥੋਂ ਹੀ ਆਪਾਂ ਸ਼ੁਰੂਆਤ ਕਰਨੀ।
ਹਰਪ੍ਰੀਤ, ਪਿਓਰ ਨੀਲੀ ਰਾਵੀ ਚ, ਅੱਖਾਂ ਵੇਖ ਲਾ ਦੋਵੇਂ ਬਿੱਲੀ ਆ, ਖੁਰ ਵੀ ਚਵਾਂ ਹੀ ਧੋਤੇ,
ਖੁਰ ਵੀ ਧੋਤੇ ਜੀ ਮਗਲੇ
ਬਾਕੀ ਇਹ ਆ ਕਿ ਨਵਾਈ ਨਵਾਈ ਨਹੀਂ ਉਹਦੇ ਕਰਕੇ।
ਲਿਬੜੇ ਲੱਬੜੇ ਆ ਤੇ ਚੱਡੇ ਦਾ ਵੀ ਨਿਸ਼ਾਨ ਪੂਰਾ ਹੀ।
ਹਾਂ, ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ, ਪਰ ਜਿਹੜਾ ਵਾ ਗੋਏ ਗੋਏ ਕਰਕੇ।
ਅਬੇ ਨਾੜਾਂ ਵੇਖੋ, ਦੋਵੇਂ ਪਾਸੇ ਚੱਡੇ ਦੇ ਨਾੜਾਂ ਵਿਖਾ ਦਿਓ ਆਵੇ।
ਠੀਕ ਹੈ ਜੀ।
ਹਾਂ, ਤੇ ਬਾਕੀ
ਤੇ ਕਿੰਨੇ ਕਿੰਨੇ ਚਿਰ ਦੀ ਗੱਭਣ ਜੇ? ਚੈੱਕ ਪਾਸ, ਚੈੱਕ ਪਾਸ ਚ।
ਹਰਪ੍ਰੀਤ 7 ਮਹੀਨਿਆਂ ਦੀ ਗੱਭਣ, ਚੈੱਕ ਪਾਸ। ਹਾਂਜੀ
ਕਪਾਸ।
ਅੱਛਾ,
ਹਾਂਜੀ,
ਹਰਪ੍ਰੀਤ ਜੀ, ਗੱਲ ਕਰਦੀ ਆ ਵੀ ਇਹ ਕਿਸੇ ਦੀ ਤਨਖਾਹ ਲਾ ਦੇਣੀ 10,000 ਰੁਪਏ ਮਹੀਨਾ, ਮੈਂ ਨਹੀਂ ਦੇਣੀ ਕਿਸੇ ਨੂੰ, ਨਾ 10,000 ਰੁਪਏ ਮਹੀਨਾ ਤਨਖਾਹ ਵੀ ਲਾ ਦੇਣੀ ਉਹਦੀ,
ਤੇ ਦੁੱਧ ਦਿੰਦੀ ਜੇ?
ਮਹੀਨਾ ਲਾ ਦੇ, ਮਹੀਨਾ ਲਾ ਦੇਣੀ, ਮੈਂ ਵੀ ਚੱਲ ਜਾਣੀ, ਦੁੱਧ ਵੀ ਆ ਜਾਣਾ, ਸਭ ਕੁਝ ਆ ਜਾਣਾ ਵਾ।
ਅੱਛਾ, ਕਦੇ ਨਹੀਂ,
ਨਾ ਉਹਨੂੰ 10,000 ਰੁਪਏ ਮਹੀਨੇ ਤਨਖਾਹ ਵੀ ਮਿਲਣੀ।
10,000 ਰੁਪਇਆ ਮਹੀਨਾ ਵੀ ਆ ਜਾਣਾ ਕਦੇ।
ਕਦੇ FD ਕਰ ਦਿੰਦੇ ਜੇ, ਕਦੇ ਮਹੀਨੇ ਦੀ ਤਨਖਾਹ ਲਾ ਦਿੰਦੇ ਜੇ।
ਉਹ ਮਹਾਰਾਜ, ਚਲੋ ਬਾਬਾ ਸ਼ਹੀਦਾਂ ਸਿੰਘਾਂ ਦਾ ਦੇਣ ਵਾਲਾ।
ਬਾਬਾ ਸ਼ਹੀਦਾਂ ਵਾਲਾ, ਬਾਬਾ ਟਾਹਲਾ ਸਾਹਿਬ ਦੇਣ ਵਾਲਾ ਵਾ,
ਹਾਂਜੀ
ਠੀਕ।
ਅਸੀਂ ਕੌਣ ਹੁੰਦੇ ਆ?
ਹਾਂ,
ਤੇ ਇਹਦੇ ਕੋਲ ਹੁਣ ਦੁੱਧ ਕਿੰਨਾ ਜੇ?
ਐਡਮ 6 ਕਿਲੋ ਹੋਊਗਾ, 7 ਨਹੀਂ 6 ਹੀ ਆ।
ਹੁਣ ਵੀ 7 6
6 ਕਿਲੋ ਹੈਗਾ ਜੀ ਪੱਕਾ ਦੁੱਧ?
ਮੈਂ ਨਾ
ਠੰਡਾ ਰੁਪਏ ਠੰਡਾ।
ਠੀਕ ਆ।
ਹਾਂਜੀ, ਬਾਕੀ
ਤੇ ਮਿਲਦੀ ਕਿੱਦਾਂ ਜੇ?
ਮੈਂ ਪਹਾੜੇ ਦੇ
ਪਹਾੜੇ ਹਰਪ੍ਰੀਤ, ਬਾਕੀ ਥਣ ਚੱਡਾ ਵੇਖ ਲਾ,
ਲਿਆਓ ਫਿਰ ਤੋਰੋ। ਸੱਜਰ ਨੇ ਪਤਾ ਕਿੰਨਾ ਕੁ ਚਵਾਇਆ ਦੁੱਧ?
18 ਕਿਲੋ ਹਰਪ੍ਰੀਤ, ਗੱਲਾਂ ਵਾਲਾ ਨਹੀਂ, ਗਰਵਾਲੀਓ ਮੈਂ ਲਈ ਆ ਬੰਦਿਆਂ ਨੇ
18 ਕਿਲੋ ਹਰਪ੍ਰੀਤ ਦੁੱਧ ਚਵਾਇਆ ਉਹਨਾਂ ਨੇ।
ਅੱਛਾ,
ਆਹ ਦੋਵੇਂ ਤੋਕੜਾਂ ਗੱਭਣਾਂ ਇੱਕੋ ਘਰੋਂ ਮੈਂ ਲਈਆਂ ਵਾ, ਗਰਵਾਲੀ ਤੋਂ ਲਈਆਂ ਲਾਗੋਂ ਹੀ, ਡੇਅਰੀ ਚੋਂ ਲਈਆਂ, ਡੇਅਰੀ ਚੋਂ ਲਈਆਂ।
ਡੇਅਰੀ ਚੋਂ ਲਈਆਂ? ਲਿਆਓ ਫਿਰ ਤੋਰਿਓ।
ਡੇਅਰੀ ਦੀ ਮੈਂ ਤੁਹਾਨੂੰ ਪਤਾ ਮਾੜੀ ਨਹੀਂ ਹੁੰਦੀ, ਡੇਅਰੀ ਮਾੜੀ।
ਬਾਕੀ ਡੇਅਰੀਆਂ 'ਚ ਮੱਝਾਂ ਜਿਹੜੀਆਂ ਵਾ ਚੰਗੀਆਂ ਹੁੰਦੀਆਂ ਦੁੱਧ ਵਾਲੀਆਂ ਜਿਹੜੀਆਂ। ਬਾਕੀ ਡੇਅਰੀਆਂ ਵਾਲੇ ਵੀਰਾਂ ਨੂੰ ਜਿਹੜੀਆਂ ਵਾ ਨਵੀਆਂ ਪੁਰਾਣੀਆਂ ਕਰਨੀਆਂ ਪੈਂਦੀਆਂ ਕਿਉਂਕਿ ਜਗ੍ਹਾ ਘੱਟ ਹੁੰਦੀ ਆ।
ਬਾਕੀ ਹਰਪ੍ਰੀਤ ਕੱਦ ਵੇਨ ਕਿੱਡਾ ਵਾ, ਬਾਕੀ ਮੈਂ ਥੱਲਾ ਹੀ ਦੱਸਦਾ ਹਾਂ, ਮੈਂ ਦੁੱਧ ਦਿੰਦੀ ਰਹੀ।
ਅਬੇ ਦਰਿਆ ਮੈਂ ਆ, ਦਰਿਆ ਜਿਹਨੂੰ ਮੈਂ ਆਂਦੇ ਆ ਲੋਕ ਦੇ ਕੱਟੀਆਂ ਨੂੰ ਕਹਿ ਦਿੰਦੇ ਨਾ ਵੱਡੀ ਮੈਂ ਆਹ ਹੁੰਦੀ ਵੱਡੀ ਮੈਂ।
ਠੀਕ,
ਹਾਂ ਜੀ,
ਠੀਕ ਆ।
ਹਾਂ, ਦੇਖ ਸਕਦੇ ਜੀ, ਜਿੱਦਣ ਤਿਆਰ ਹੋਈ ਥੱਲੇ ਚੰਗੀ ਤਿਆਰ ਹੋਣਾ। ਬਾਕੀ ਇਹਨੇ ਸੋਹਣਾ ਟਿਕਾਣੇ ਤੇ ਜਾ ਕੇ ਆ ਹਨਾ।
ਹਰਪ੍ਰੀਤ ਚੰਗੀ ਖੁੱਲੂਗੀ ਕਿ ਮੈਂ ਸੂਣਾ ਬੜੇ ਟਿਕਾਣੇ ਤੋਂ ਅੱਕਾ ਹੀ ਦੁੱਧ ਸੁੱਕ ਜਾਂਦਾ ਵਾ ਕਿ ਜਿਹੜੇ ਸਮੇਂ ਮੈਂ ਨੇ ਸੂ ਪੈਣਾ ਵਾਗੇ,
ਮਾਵਾ ਪੁੱਤ ਨਹੀਂ ਸਾਂਭਦੀਆਂ ਜਿੰਨਾਂ ਦਿਨਾਂ 'ਚ ਮੱਝ ਨੇ ਸੂਣਾ।
ਮੱਝ ਨੇ ਸੂ ਪੈਣਾ ਵਾ।
ਠੀਕ ਆ,
ਆਹੋ
ਹਾਂਜੀ,
ਤੇ ਮੁੱਲ ਜਾਇਜ਼ ਜਿਹਾ ਕਰ ਦੋ ਫਿਰ।
ਹਰਪੀ ਜਨਵਰੀ ਹੈ ਨਾ, ਜਨਵਰੀ ਫਰਵਰੀ ਤੇ ਮਾਰਚ, ਅਪ੍ਰੈਲ ਦੀ 5 ਤਰੀਕ ਨੂੰ ਮੈਂ ਦੇ ਦਿਨ ਪੂਰੇ ਹੋ ਜਾਂਦੇ
ਅੱਛਾ,
ਨਾਲੇ ਤੋਂ ਵਾਢੀਆਂ ਪੈ ਜਾਣੀਆਂ ਵਾ ਤੇ ਨਾਲੇ ਦੁੱਧ ਆ ਜਾਣਾ ਘਰੇ, ਨਾਲੇ ਮੈਂ ਸੂ ਪੈਣਾ।
ਤੇ ਨਾਲੇ ਮੈਂ ਸੂ ਪੈਣਾ ਵਿਸਾਖੀ ਦੇ ਜਿੰਨੇ ਮਰਜ਼ੀ 5 ਤਰੀਕ ਨੂੰ
ਮਤਲਬ ਵਿਸਾਖੀ ਤੇ ਜਾ ਕੇ ਸੂੰਦੀ ਹੈ।
ਹਾਂ, ਵਿਸਾਖੀ ਦੇ ਪੂਰੇ ਹੁੰਦੇ ਆ।
5 ਅਪ੍ਰੈਲ ਨੂੰ ਮੈਂ ਦੇ ਦਿਨ ਪੂਰੇ ਹੁੰਦੇ।
ਠੀਕ ਹੈ ਜੀ, ਤੇ ਇਹਦਾ ਮੁੱਲ?
ਹਾਂਜੀ, ਮੁੱਲ ਮੇਰਾ ਤਾਂ 60,000 ਕਰਦੀ ਹੈ।
ਨਹੀਂ ਨਹੀਂ ਤਾਂ
ਵੱਡੀ ਮੈਂ ਤਿਆਰ ਹੋਈ, ਮੈਂ ਚੱਲ ਅਸੀਂ ਲੱਖ ਦੀ ਨਹੀਂ ਆਂਦੇ ਵੀ, 80-85 ਹਜ਼ਾਰ ਦੀ ਮੈਂ ਵਿਕੂਗੀ।
80-85 ਹਜ਼ਾਰ ਦੇ ਹਰਪੀ ਕੋਈ ਜਿੱਥੇ ਮਰਜ਼ੀ ਵੇਚ ਲੂਗਾ, ਬਾਕੀ ਠੰਡੀ ਧੀਰੀ ਮੈਂ।
ਆਹ ਹੱਸ ਕੇ ਵੇਚ ਲੂ ਕੋਈ, ਅਸੀਂ ਲੱਖ ਦੀ ਨਹੀਂ ਆਂਦੇ ਵੀ। ਹਾਂ, 55,000 ਦੀ ਦੇ ਦਈਏ।
ਚਲੋ ਥੋੜਾ ਜਿਹਾ ਜਾਇਜ਼ ਕਰ ਦਈਏ। ਜੈਸ ਨੂੰ ਹੀ ਆ ਕਿ ਜੱਗੇ
ਤੁਸੀਂ ਦੱਸ ਦਿਓ ਜੇ ਕੋਈ ਕਸਰ ਹੈਗੀ
ਤੁਸੀਂ ਦੱਸ ਦਿਓ ਬਾਕੀ ਕਿਸ
ਤੁਸੀਂ ਕਰਨਾ ਕਿ ਕਰਦਾ?
ਤੇ ਤੁਹਾਡੇ ਦੱਸਿਆ ਫਰਕ ਪੈਣਾ।
ਤੁਹਾਡੇ ਦੱਸਿਆ ਫਰਕ ਪੈਣਾ।
53 ਦੀ ਕਰ ਦਈਏ ਫਿਰ।
ਹਜ਼ਾਰ ਹੋਰ ਛੱਡ ਦਾਂ, 52,000 ਦੀ ਦੇ ਦਾਂਗੇ
52,000 ਦੀ ਦੇ ਦਾਂਗੇ ਹਰਪ੍ਰੀਤ। ਬਾਕੀ ਕੋਈ ਵੀਰ ਭਰਾ ਫੋਨ ਆਏ, ਪਤਾ ਨਹੀਂ ਬੰਦੇ ਕਿੱਥੇ ਦੇਣੀ ਆ, ਮੋੜਨਾ ਨਹੀਂ ਕਿਸੇ ਨੂੰ, ਮਾਨ ਤਾਨ ਕਰਾਂਗੇ, ਖੁੱਲਾ ਕਰਾਂਗੇ, ਜਿੰਨੇ ਜੋਗਾ ਹੋਵੇ ਨਾ ਮਾਨ ਤਾਨ ਕਰਾਂਗੇ।
ਅੱਛਾ ਉਹ ਅੱਛਾ, ਇਹ ਚੋਂ ਵੀ ਮਾਨਤਾ ਨਾ। ਠੀਕ ਹੈ ਜੀ। ਤੇ ਹੁਣ ਇੱਕ ਜਿਹੜੀ ਹੋਰ ਆ ਦੂਸਰੇ ਨੰਬਰ ਤੇ ਬੱਚੇ ਵਾਲੀ ਜੇ
ਬੱਚੇ ਵਾਲੀ।
ਹਾਂਜੀ, ਬੱਚੇ ਵਾਲੀ ਹਰਪ੍ਰੀਤ
ਇਹ,
ਮੈਂ ਕਿਹਾ ਵੀ ਚੱਡਾ ਵੇਖ, ਮੈਂ ਦੇਖਣਾ ਇਹਦਾ ਲੱਖ ਵਾਲੀ ਮੈਂ ਨੂੰ ਚੱਡਾ ਲੱਗਾ ਹੁੰਦਾ ਡੈਡ ਟਿਕਾਣੇ ਦੇ।
ਹਾਂ ਦੇਖ ਸਕਦੇ। ਠੀਕ ਹੈ ਜੀ।
ਗਾਂ ਵਾਲਾ ਚੱਡਾ ਹਰਪ੍ਰੀਤ ਕੱਟ ਵਾਲਾ।
ਨਾ ਲਮਕਾਵਾਂ ਚੱਡਾ ਨਹੀਂ ਆ, ਕੰਪੈਕਟ ਅੱਡਰ।
ਹਾਂਜੀ,
ਸੂਆ ਕਿੰਨਵਾਂ ਜੇ ਇਹਦਾ?
ਸੂਆ ਹੈ ਵੀ ਦੂਜਾ ਸੂਈ
ਹਰਪ੍ਰੀਤ ਦੂਜਾ ਵਾ ਸੂਈ
ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਸੂਈ ਨੂੰ 15 ਤੋਂ 20 ਦਿਨ ਹੋ ਗਏ ਆ ਕੱਟਾ ਮਗਰ।
ਹਰਪ੍ਰੀਤ ਹੋਈ ਗਏ ਆ 15-20 ਦਿਨ ਹੋ ਗਏ ਆ ਕੱਟਾ ਜੇ ਮਗਰ।
ਠੀਕ, ਦੁੱਧ ਕਿੰਨਾ ਇਹਦੇ ਕੋਲ?
ਹਾਂਜੀ,
ਦੁੱਧ ਆਠ ਹੱਥ ਠੰਡਾ ਲੀਟਰ ਵਾਲਾ 8 ਕਿਲੋ,
ਅੱਛਾ,
8 ਕਿਲੋ
ਵਿਖਾਵਾ 10 ਕਿਲੋ ਦਾ ਲੀਟਰ ਦੁੱਧ
8 ਕਿਲੋ ਹੈਗਾ
ਵਿਖਾਵਾ 10 ਕਿਲੋ
8 ਕਿਲੋ ਹੋਊਗਾ।
ਦੁੱਧ।
ਹਾਂਜੀ
ਹਜੇ ਆਪਣੇ ਕੋਲ ਰਾਤੀ ਆਈ ਆ,
ਅੱਛਾ,
ਹਾਂਜੀ,
2-4 ਦਿਨ ਘਟੋ ਰਹਿ ਗਈ, ਦੁੱਧ 10 ਕਿਲੋ ਆਪਣੇ ਕੋਲ ਚਵਾ ਕੇ ਦਾਂਗੇ।
ਤੋਰੋ ਹੈ ਕਰੀ ਚਵਾ ਚੂ ਓਕੇ ਜੇ ਪੂਰਾ?
ਬੜਾ ਹਰਪ੍ਰੀਤ ਭੂਰ ਛੱਟਾ ਕੋਈ ਨਹੀਂ ਕੇ।
ਮੈਂ ਤੁਹਾਨੂੰ ਵਿਖਾ ਹੀ ਦੇਣਾ ਹੁਣੇ।
ਚਵਾ ਕਹਿੰਦੇ ਦਿਖਾ ਦਿੰਨੇ ਆ।
ਹਰਪ੍ਰੀਤ ਗਾਵਾਂ ਨਾਲੋਂ ਵੱਧ ਕੇ ਚੱਡਾ ਲੱਗਾ ਝੋਟੀ ਨੂੰ ਵੇਖ। ਬਾਕੀ ਦੁੱਧ ਵਾਲੀ ਆ, ਪਤਲੀ ਜਿਹੀ ਚਮੜੀ ਦੀ ਆ। ਆਹ
ਬਾਕੀ ਜਿਹੜੀਆਂ ਤੇ ਸੂਈਆਂ ਸਵਾਈਆਂ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਖੜਿਆ ਕਰੋ। ਦਿਖਾ ਦਈਏ ਵੀਰ ਜੀ ਇਹਦਾ ਚਵਾ ਫਿਰ।
ਛੱਡ ਬਜੀਰ
ਛੱਡੀ ਕੱਟਾ ਓਏ ਪਤਾ
ਬਾਕੀ ਆਹ ਕੱਟਾ ਜੇ ਆਪਣੀ ਸਮਝਣਾ ਵੇਖ ਲੈ ਕਿੰਨੇ ਕੁ ਚਿਰ ਦਾ ਹੋਊਗਾ।
ਠੀਕ ਆ।
ਵਾਹ ਮਹਾਰਾਜ ਬਾਬਾ ਸ਼ੀ ਨਾ ਧਾਰਾਂ ਵੀ ਨਹੀਂ ਦੀ ਜੇ
ਠੀਕ ਹੈ ਜੀ, ਆਹ ਦੇਖ ਸਕਦੇ ਨਾ।
ਧਾਰਾਂ ਲੈਣ ਦਾ ਇਹ ਵਾਧਾ ਹਰਪੀ ਜੇ ਕੱਲ ਨੂੰ ਅਭੀ ਨਬੀ ਹੋ ਕੇ ਬੱਚਾ ਗਾਂਹ ਪਿਛਾਂਹ ਜੇ ਨਾ, ਫਿਰ ਮੈਂ ਮਿਲ ਪੈਂਦੀ ਧਾਰਾਂ ਦੀ।
ਹਾਂਜੀ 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 ਹਾਂਜੀ,
ਮੈਂ ਮੇਰੇ ਪਿੰਡ ਧਾਰ ਤੇ ਮੈਂ ਆ ਜਾਂਦੀ ਥਾਪੀ ਦੇ ਆ ਜਾਂਦੀ, ਕੋਈ ਟੀਕੇ ਦੀ ਲੋੜ ਨਹੀਂ ਇਹਨੂੰ।
ਹਾਂ
ਠੀਕ ਹੈ ਜੀ।
ਹਾਂਜੀ
ਧਾਰਾਂ ਵਾਲੀ ਮੈਂ ਦਾ ਇਹ ਵਾਧਾ ਹੋ ਜਾਂਦਾ ਥੋੜਾ ਜਿਹਾ।
ਫਿਰ ਹੁਣ ਆਪਾਂ ਸਮਾ ਕੇ ਕਰੀ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ।
ਬਾਕੀ ਹਰਪ੍ਰੀਤ ਮਾਤਰ ਕਿਹੜਾ ਝੋਟੀ ਲਈ ਆ, ਥੋੜੀ ਸਾਂਭੀ ਸੁੰਭੀ ਗਈ ਨਾ, ਦੁੱਧ ਚੰਗਾ ਚਵਾਈ ਜਾਊਗੀ।
ਅੱਛਾ ਠੀਕ ਹੈ, ਆਹ ਪਸਮ ਦੇ ਨਾਲ ਉਹਨਾਂ ਚਿਰ ਆਪਾਂ ਆਹ ਮੱਝ ਦਿਖਾ ਦਿੰਦੇ ਆ।
ਹਾਂਜੀ ਹਾਂਜੀ,
ਇਹ ਵੀਰ ਜੀ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਭਾਈ 6 ਮਹੀਨੇ ਦੀ ਮੈਂ ਚੈੱਕ ਪਾਸ ਜੀ, ਚੈੱਕ ਪਾਸ।
ਚੈੱਕ ਪਾਸ 'ਚ ਤੇ ਲਿਆ ਖੋਲੋ ਫਿਰ ਤੋਰੀਏ ਇਹਨਾਂ ਵੀ ਇੱਕ ਵਾਰੀ।
ਪੂਰੀ ਪਲੀ ਮੈਂ ਹਰ ਅਭੀ 8 ਕਿਲੋ ਗੱਲਾਂ ਨਹੀਂ ਜਿਹੜਾ ਚਵਾਉਣ ਵਾਲਾ,
ਤੇ ਇਹਦੇ ਕੋਲ ਦੁੱਧ ਕਿੰਨਾ ਵੀਰ ਜੀ ਹੁਣ ਹੈਗਾ ਜੀ 8 ਕਿਲੋ ਦੁੱਧ ਇਹਦੇ ਕੋਲ।
ਹੈਗਾ 8 ਕਿਲੋ
ਚਵਾਉਣ ਵਾਲਾ
ਤੇ ਇਹਨੇ ਸੱਜਣ ਨੇ ਕਿੰਨਾ ਚਵਾਇਆ ਜੇ?
ਚੋਣ ਵਾਲਾ, ਗੱਲਾਂ ਲਾਣੀ
ਸਦੋਂ ਦੁੱਧ ਹਰਬੀਰ ਘਰ ਵਾਲੇ ਨੇ 13-14 ਕਿਲੋ ਦੁੱਧ ਦਿੰਦੀ ਆ।
13-14 ਕਿਲੋ ਚੋਇਆ।
ਪਹਿਲਾ ਸੂਆ ਸੂਈ ਗਾ, ਦੂਜੇ ਸੂਣਾ।
ਬਾਕੀ ਝੋਟੀ ਵੇ ਸੋਹਣੀ ਆ, ਨੀਲੀ ਜੀ ਪੈਂਦੀ ਆ ਵੀ, ਅੱਖਾਂ ਉੱਖਾਂ ਬਿੱਲੀ ਆ ਇਹਦੀਆਂ ਵੀ।
ਇਹ ਵੀ ਇੱਕੋ ਘਰੋਂ ਆਈਆਂ ਦੋਵੇਂ ਉਹਦੇ ਆ।
ਹਾਂਜੀ, ਇੱਕੋ ਇੱਕੋ ਘਰੇ ਹੈਪੀ, ਦੋਵੇਂ ਇੱਕੋ ਘਰੋਂ ਲਈ ਹੋਗੇ।
ਬੰਦ ਪਤੇ ਗਾੜੀ ਬੰਦ
ਬਾਕੀ ਜਿਸ ਤਰ੍ਹਾਂ ਸਾਡੀ ਬੇਨਤੀ ਹੁੰਦੀ ਆ।
ਬਾਕੀ ਚੰਗੀ ਹਰਪ੍ਰੀਤ, ਬੋਡੀ weight ਚੰਗਾ ਵਾ, ਇਹੋ ਜਿਹੀ ਸਾਂਭੀ ਦਾ ਮੁੱਲ ਪੈ ਜਾਂਦਾ ਵਾ ਤੇ ਸਾਂਭੀ ਦਾ ਮੁੱਲ ਪੈ ਜਾਂਦਾ ਵਾ।
ਠੀਕ ਹੈ ਜੀ।
ਮਗਰ ਬਾਅਦ ਚ ਦੱਸ ਦੇ ਪੰਜਾਹ ਤੋਂ
ਤੇ ਇਹ ਮਿਲਦੀ ਕਿੱਦਾਂ ਵੀਰ ਜੀ?
ਇਹ ਵੀਰ ਜੀ ਪਹਾੜਾ ਪਾ ਕੇ ਤੇ ਥਾਪੀ ਮਾਰ ਕੇ ਬਹਿ ਜਾ ਥੱਲੇ, ਲੱਤੋਂ ਲੱਤ ਨਾ ਲਾਊਗੀ।
ਅੱਛਾ, ਪਹਾੜੇ ਤੇ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹਦਾ ਚਵਾ ਦੱਸ ਦਈਏ, ਮੁੱਲ ਦੱਸ ਦਿੰਦੇ, ਕੋਈ ਨਹੀਂ ਇਕੱਠਾ।
ਚਲੋ ਉਹਦਾ ਚਵਾ ਦਿਖਾ ਦਈਏ, ਫਿਰ ਮੁੱਲ ਇਕੱਠੇ ਦੱਸਦੇ ਇਹਨਾਂ ਦੇ। ਇੱਕ ਮਿੰਟ ਵੀਰ ਜੀ, ਥਣ ਦਿਖਾ ਦਈਏ ਤੇ ਪਹਿਲਾਂ। ਆਹ ਦੇ।
ਥਾਣ ਹਰਪ੍ਰੀਤ ਵੇ ਬੜਾ ਸੋਹਣਾ ਲੱਗਾ ਸਾਰਾ ਹੀ ਗੇ
ਵੈ
ਠੀਕ ਹੈ, ਦਿਖਾ ਦਿਓ ਵੀਰ ਜੀ ਚਵਾ। ਅਗਲੇ ਅਗਲੇ ਥਣਾਂ ਦਾ ਚਵਾ ਦੇਖ ਸਕਦੇ ਨੇ।
ਹਰਪ੍ਰੀਤ। ਬਾਕੀ ਪੋਲੀ ਪਾਲੀ ਬੜੀ ਆ।
ਤੇ ਉਸ ਤਰ੍ਹਾਂ ਵੀਰ ਜੀ ਚਵਾਈ ਹੋਈ ਇਹਦੀ ਕਿ ਹੋਣ ਵਾਲੀ ਜੀ?
ਨਹੀਂ, ਚੋਣ ਹੋਣ ਵਾਲੀ ਚਵਾਈ ਹਰਪ੍ਰੀਤ ਜੀ
ਤੇ ਕਰਦੀ ਹੈ ਪੂਰੀ ਫਿਰ?
ਚੋਣ ਕੰਮ ਚਵਾਈ ਕਰ ਲਵੇ ਹਰਪ੍ਰੀਤ।
ਆ ਕਰਦੀ ਕਰਦੀ 7 7:30 ਹੋ ਗਏ, ਚਵਾਈ ਦਾ ਟਾਈਮ ਹੋ ਗਿਆ, 7:30 ਹੋ ਗਏ।
ਸਵੇਰ ਦਾ ਟਾਈਮ ਹੀ ਆ ਜਿਹੜਾ ਵੀਡੀਓ ਬਣਾਉਣ ਦਾ। ਬਾਕੀ ਆਹ ਦੇਖ ਸਕਦੇ ਬੱਚਾ ਗਾੜੀ ਬੰਨੋ ਤੇ ਰਮਾਨ ਨਾਲ ਚੋ।
ਹਾਂਜੀ,
ਧਾਰ ਜਿਹੜੀ ਇਸ ਤਰ੍ਹਾਂ ਵਿੱਚ ਆਉਂਦੀ ਹੈ ਲੈਣ। ਬਾਕੀ ਜਿਹੜਾ ਪਸ਼ੂ ਧਾਰ ਲਵੇ ਉਹ ਵੀ ਜਿਹੜਾ ਵਾ ਚੀਜ਼ ਦਾ ਵਾਧਾ ਹੁੰਦਾ।
ਖੁਸ਼ ਹੋ ਕੇ ਦੁੱਧ ਦਿੰਦਾ ਹਰਪ੍ਰੀਤ ਦੋ। ਹਾਂਜੀ
ਧਾਰਾਂ ਬੜੀਆਂ ਦਿੰਦੀ ਹਰਪ੍ਰੀਤ, ਭਾਵੇਂ
ਆਹ ਦੇਖ ਸਕਦੇ
ਸਾਰੀ ਮੈਂ ਚਕਾ ਦੋ ਕੋਈ ਆ ਮਗਲੇ ਥਣਾਂ ਦਾ ਵਿਖਾ ਦੋ ਇੱਕ।
ਅਗਲੇ ਥਣਾਂ ਦਾ ਦੁੱਧ ਜਿਹੜਾ ਹੋ ਗਿਆ, ਤੇ ਮਗਰਲੇ ਥਣਾਂ ਦਾ ਚਵਾ ਵੀ ਦੇਖ ਸਕਦੇ ਜੀ, ਸਾਫ਼ ਹੈ ਜਿਹੜਾ।
ਹਰਪ੍ਰੀਤ ਬਿਲਕੁਲ ਨਾਰਮਲ ਘਰੋਂ ਆਈ, ਮਾਤਾ ਸਾਂਭਦੀ ਜਿੱਥੋਂ ਆਈ ਮੈਂ।
ਠੀਕ ਹੈ ਜੀ,
ਹਰਪ੍ਰੀਤ, ਲੋਕ ਪੈਸੇ ਬੁੱਝ ਪਾ ਲੈਂਦੇ ਆ ਤੇ ਮਾਤਾ ਗੱਡੀ ਤੱਕ ਮੈਂ ਲਦਾਉਣ ਆਈ ਆ।
ਠੀਕ ਹੈ। ਅੱਛਾ,
ਇਹ ਨਹੀਂ ਵੇਖਿਆ ਜਿਹੜਾ ਗੀਜਾ ਭਰਿਆ ਉਹ ਕਿਹੜੇ ਖਾਤੇ 'ਚ ਆ।
ਠੀਕ ਹੈ,
ਹਾਂਜੀ,
ਹਰਪ੍ਰੀਤ ਜੀ ਲੱਦਣ ਲੱਗਾ ਮੈਂ ਤਾਂ ਸੰਗਲ ਲਾ ਲਿਆ, ਨੱਥ ਪਾ ਕੇ ਉਹ ਰੱਸੀ ਪਾ ਕੇ ਮੈਂ ਖਲਾਤੀ।
ਸੰਗਲ ਵਾਲੇ
ਠੀਕ ਹੈ ਜੀ।
ਇਹੋ ਜਿਹੇ ਲੋਕ ਕੰਮ ਕਰਦੇ। ਹੱਥ ਜੋੜ ਕੇ ਬੇਨਤੀ ਹੈ ਵੀ ਜੇ ਤੁਹਾਨੂੰ ਰੁਪਈਏ ਅਸੀਂ ਪੂਰੇ ਦਿੰਦੇ ਆ ਤੇ ਇਹੋ ਜਿਹੇ ਕੰਮ ਨਾ ਕਰਿਆ ਕਰੋ।
ਹਰਪ੍ਰੀਤ, ਰੋਟੀ ਹੁੰਦੀ ਆ ਮਗਰਲੇ ਘਰ ਦੇ ਰੱਸੇ ਦੀ, ਸੰਗਲ ਦੀ ਜਿਹੜੀ ਸਿੱਧੀ ਗੱਲ ਆ।
ਹਾਂ, ਠੀਕ ਹੈ,
ਜਾਂ ਮੇਰਾ ਵੀਰ ਤਾਂ ਲਾ ਕੇ ਫਿਰ ਸੌਦਾ ਕਰ ਲੈ।
ਠੀਕ ਹੈ।
ਹਾਂਜੀ
ਇਹ ਵੀ ਜਿਹੜੀ ਚੀਜ਼ ਅੱਜ ਇੱਕ ਸਾਹਮਣੇ ਆਈ ਹੈ ਕਿ ਜਿਹੜੇ ਵੀਰ ਸੌਦਾ ਕਰਕੇ ਤੇ ਸੰਗਲ ਲਾ ਲੈਂਦੇ ਆ।
ਹਰਪ੍ਰੀਤ, ਇੱਕ ਨਹੀਂ ਆ, ਸਾਰੀ ਇਹੋ ਕੰਮ।
ਠੀਕ ਹੈ।
ਹਾਂਜੀ,
ਆ ਜਿਹੜੀਆਂ ਤੁਸੀਂ ਗਾਨੀਆਂ ਗੁੰਨੀਆਂ ਪਾਈਆਂ ਸਭ ਨਾਲੇ ਜਾਂਦੇ ਨਾ?
ਇਹ ਨਾਲੇ ਜਾਣੀਆਂ ਵਾ।
ਹਰਪ੍ਰੀਤ ਸਭ ਕੁਝ ਨਾਲੇ ਜਾਂਦਾ ਵਾ, ਇੱਥੇ ਨਹੀਂ ਕੁਝ ਵੀ ਰਹਿੰਦਾ, ਹਰ ਵਾਰੀ ਨਵਾਂ ਸਟਾਕ ਆਉਂਦਾ ਵਾ।
ਅੱਛਾ, ਠੀਕ ਹੈ।
ਹਾਂਜੀ,
ਹਰਪ੍ਰੀਤ, ਜੇ 2000 ਮੈਂ ਜੋ ਨਫਾ ਲੈਣਾ ਵਾ ਤੇ ਕੀ 7 200-250 ਦੀਆਂ ਗਾਨੀਆਂ ਚੱਲ ਜਾਣਗੀਆਂ, ਫਿਰ ਕਿੱਡੀ ਕਾਹਦੀ ਗੱਲ ਹੈ।
ਹਾਂਜੀ ਹਾਂਜੀ,
ਨਾਲੇ ਅਗਲੇ ਦੀ ਰੂਹ ਖੁਸ਼ ਹੋ ਜਾਂਦੀ ਹੈ, ਚੰਗਾ ਡੰਗਰ ਆਇਆ ਗਾ, ਅਗਲਾ ਲਾਗੇ ਲਾਗੇ ਬੰਨੇ ਵਾਲਾ ਕਹਿੰਦਾ ਕੋਈ ਚੰਗੇ ਆਇਆ ਵੀ ਸੰਘਾਰ ਸ਼ਿੰਗਾਰ ਕੀਤਾ ਵਾ, ਡੰਗਰ ਸੰਭਾਲਦਾ ਵਾ।
ਠੀਕ ਹੈ ਜੀ,
ਬਾਕੀ ਅੱਜ ਇਹ ਤਰਨਤਾਰਨ ਜ਼ਿਲ੍ਹੇ 'ਚ ਆ, ਵੇਖੋ ਸ਼ਾਮ ਤੱਕ ਕਿਹੜੇ ਕਿਹੜੇ ਜ਼ਿਲ੍ਹੇ 'ਚ ਜਾਂਦੀਆਂ ਕਰਮਾਂ ਵਾਲੀਆਂ।
ਠੀਕ ਹੈ ਜੀ। ਬਾਕੀ ਚਵਾ ਜਿਹੜਾ ਪਿਛਲੇ ਥਣਾਂ ਦਾ ਵੀ ਸਾਫ਼ ਆ।
ਹਰਪ੍ਰੀਤ, ਮੈਂ ਖਲ ਖੂਲ ਆ ਗਈ, ਮੈਂ ਇਹਨੂੰ ਤੇ 2-4 ਦਿਨ ਰਾਸ਼ਨ ਖਾ ਲਿਆ, ਮੈਂ ਨਾ ਦੁੱਧ 10 ਕਿਲੋ ਕਰ ਜੂ।
ਬੜਾ ਵਧੀਆ ਹਰਪ੍ਰੀਤ, ਬੜਾ ਵਧੀਆ।
ਹੋ ਸਕੇ ਤੇ ਹਰਪ੍ਰੀਤ ਜੀ ਅਗਲੀ ਵਾਰ 32 ਗਾਵਾਂ ਦਾ ਲਾਟ ਪਾਵਾਂਗੇ। ਗੱਲ ਚੱਲਣ ਦਈ ਇੱਕ ਥਾਂ ਤੇ,
ਅੱਛਾ,
ਉਹ ਸਾਰੀਆਂ ਦੇ ਦੇਣੀਆਂ
ਕੋਈ ਡੇਅਰੀ ਸੀ ਤੇ ਉਹ ਬੰਦੇ ਦੇ ਨਾ ਇੱਕ ਪਾਸਾ ਖਲੋ ਗਿਆ ਵਾ ਤੇ ਕੱਲ ਪਰਸੋਂ ਦਾ ਮੰਜੇ ਤੇ ਪੈ ਗਿਆ।
ਠੀਕ ਹੈ।
32 32 ਗਾਵਾਂ ਦੀ ਗੱਲ ਚੱਲਣ ਦੀ, ਜੇ ਹੋ ਸਕੇ ਤੇ ਸਾਡਾ 32 ਗਾਵਾਂ ਦਾ ਲਾਟ
ਅੱਛਾ,
ਸਾਰੇ ਦਾ
ਪਾਵਾਂਗੇ।
ਸਾਰਾ ਇਕੱਠਾ ਲਾਟ ਹੀ ਪਾ ਦੇਣਾ ਵਾ।
ਲਾੜੀ ਪਾ। ਹਾਂ,
ਕੋਈ ਤੋਕੜਾਂ ਗੱਭਣਾਂ, ਕੋਈ ਥਾਰ ਬਾਰ, ਕੋਈ ਗਿਰ।
ਸਾਰੀ ਵੈਰਾਈਟੀ ਕੇ, ਸਾਰੀ ਵੈਰਾਈਟੀ, ਸੱਜਰਾਂ ਤੋਕੜਾਂ।
ਸਾਰੀ ਵੈਰਾਈਟੀ ਹੈਗੀ ਹੈ, ਸਾਰੀ ਵੈਰਾਈਟੀ ਉਹਦੇ ਚ, ਸਾਰੀ ਵੈਰਾਈਟੀ, ਸੱਜਰਾ ਤੋਕੜਾ, ਕੋਈ ਤੋਕੜ ਗੱਭਣ।
ਠੀਕ ਹੈ। ਬਾਕੀ ਆਪਣੀ ਕੋਈ ਫੇਰ ਸ਼ਾਮੀ ਵੀ ਚਵਾਈ ਕਰ ਲੇ।
ਹਰਪ੍ਰੀਤ, ਕੋਈ ਸੌਦਾ ਕਰ ਲੇ, ਕੋਈ ਏਡੀ ਬਾਲਟੀ ਭਰੂਗਾ ਤੇ ਮੈਂ ਕੋਈ ਲੈ ਜੇ।
ਆ ਬਾਲਟੀ ਵੇਖ ਲੈ ਕੋਈ ਇੰਨੀ ਸ਼ਾਮ ਨੂੰ ਫੇਰ ਭਰ ਕੇ ਲਾਏ। ਬਾਕੀ ਮੌਸਮ ਠੰਡਾ ਹੋਣ ਕਰਕੇ ਜਿਹੜਾ ਵਾ ਝੱਗ ਝੁੱਗ ਘੱਟ ਹੀ ਆਉਂਦੀ ਆ।
ਉਹ ਕਟਾ ਚੁੱਕੀ, ਡਰਨਾ ਹੀ ਕਰਨਾ,
ਛੱਡ ਦੇ ਕੱਟੇ ਨੂੰ ਭੋਰਾ।
ਛੱਡ ਦੇ ਕਟਾ ਮੀਤ ਦਾ ਡੁੱਕ ਮੂੰਹ ਕਰ।
ਆਹ ਦੁੱਧ ਜਿਹੜਾ ਹੁਣ ਚੋਇਆ ਬਾਕੀ।
ਹਰਪ੍ਰੀਤ ਨਿੱਕੀ ਬਾਲਟੀ ਨਹੀਂ ਹੈ, ਬਾਕੀ ਤੁਸੀਂ ਵੇਖ ਸਕਦੇ ਜੇ, ਇਹ ਸਾਡੀ ਵਪਾਰੀ ਵਾਲੀ ਬਾਲਟੀ ਨਹੀਂ ਆ,
ਹਾਂਜੀ ਹਾਂਜੀ,
ਉਹ ਬਾਲਟੀ
ਠੀਕ ਆ।
ਇਹ ਘਰ ਦੇ ਦੁੱਧ ਵਾਲੇ।
ਅੰਦਰ ਰੱਖੀ ਆ, ਜੇ ਆਖੋਗੇ ਤਾਂ ਉਹ 'ਚ ਹੀ ਚਵਾ ਦਿੰਦੇ ਆ,
ਅੱਛਾ,
ਉਹ ਆਖਣੇ ਉਹ ਚੋਈ ਪਾ ਦਿੰਦੇ ਆ, ਉਹਦੇ ਡੇਢ ਬਾਲਟੀ ਕੱਢ ਦੂਗੀ ਮੈਂ।
ਉਹ ਤੇ ਡੇਢ ਬਾਲਟੀ ਕਰ ਦੂਗੀ।
ਠੀਕ ਹੈ ਜੀ।
ਹਾਂਜੀ,
ਤੇ ਵੀਰ ਜੀ ਫਿਰ ਜਿਹੜੀ ਮੱਝ ਹੁਣੇ ਚੋਈ ਹੈ ਇਹਦਾ ਆਪਾਂ ਮੁੱਲ ਦੱਸ ਦਈਏ।
ਇਹ 52,000 ਦੀ ਦੇ ਦਈਏ, 52,000 ਦੀ ਦੇ ਦਈਏ।
52,000 ਦੀ ਕਰਨਾ ਕੁਛ ਜੱਗੇ ਭਾਜੀ ਮਾਨਤਾਨ?
ਤੁਹਾਡੇ ਦੱਸਿਆ ਫਰਕ ਪੈਣਾ ਜੀ।
ਤੁਹਾਡੇ ਦੱਸੇ ਫਰਕ ਪੈਣਾ,
ਪੂਰੇ 50 ਦੀ ਕਰ ਦਈਏ ਫਿਰ।
50 ਦੀ ਕੋਈ ਕਰਨੀ, ਹੋਰ ਘੱਟ ਕਰੋ,
ਹੋਰ ਘੱਟ ਤੁਸੀਂ ਕਰ
ਕਿੰਨੇ ਦੀ ਕਰ ਦੇਣੀ ਜੀ?
ਤੁਸੀਂ ਨੀ ਕਰਨਾ,
ਦੇਣਾ ਜਿੰਨਾ ਕਰ ਦੇਣਾ।
1000 ਛੱਡ ਦਈਏ।
ਹੋਰ ਘੱਟ।
46,000 ਦੀ ਦੇ ਦਈਏ, ਹਾਂ ਨਾ ਹਰਪ੍ਰੀਤ, ਹਜ਼ਾਰ ਹਜ਼ਾਰ ਕੀ ਛੱਡ ਰਹੇ ਆ, 46,000 ਦੀ ਦੇ ਦਈਏ, ਹਾਂ ਨਾ ਮੈਂ।
ਅੱਛਾ, 46,000 ਦੀ।
ਹਾਂਜੀ, ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਪਤਾ ਨਹੀਂ ਆਪਾਂ ਦੇ ਕਿੱਥੇ ਦੇਣੀ ਆ।
ਤੇ
ਪਹਿਲੇ ਪਹਿਲੇ ਫੋਨਾਂ ਤੇ ਜਾਣੀਆਂ
8
ਪਹਿਲੇ ਪਹਿਲੇ ਫੋਨਾਂ
ਝੋਟੀਆਂ
ਕਿਲੋ ਦੁੱਧ ਘਰੋਂ ਚਵਾ ਕੇ ਦੋਗੇ?
ਦੀ ਜਾਣ ਵਾਲੀਆਂ ਚਵਾ ਕੇ ਹਰਪ੍ਰੀਤ, 8 ਤੋਂ ਵੱਧ ਹੋਊਗਾ, ਘੱਟ ਨਾ ਹੋਊਗਾ,
ਦੋ ਟਾਈਮ ਹੁਣ ਚਵਾਤਾ ਵਾ, ਕੋਈ ਸ਼ਾਮ ਨੂੰ ਫੇਰ ਚਵਾਲੇ।
ਠੀਕ ਆ।
8 ਤੋਂ ਵੱਧ ਹੋਊਗਾ।
ਬਾਕੀ ਇਹ ਕਿ ਸ਼ਾਮੀ ਆਪ ਕੋਈ ਆਣ ਕੇ ਇੱਥੇ ਨਾਲੇ ਹੱਥੀਂ ਚਵਾਈ ਕਰ ਲੇ, ਵੇਖ ਲੇ।
ਹਾਂਜੀ, ਇਹਦੇ ਨਾਲ ਪਤਾ ਲੱਗ ਜਾਂਦਾ ਬੰਦੇ ਨੂੰ।
ਤੇ ਜਿਹੜੀ ਹੁਣ ਆਹ ਵਾਲੀ ਆ, ਇਹਦੇ ਕੋਲ ਪੱਕਾ ਦੁੱਧ ਕਿੰਨਾ ਜੀ ਹੁਣ?
ਖੋਲ ਕੇ ਫਾਦੀ ਕਰੋ ਫੇਰ ਲੈ ਇਹਦੇ ਕੋਲ
ਮੇਰੇ ਕੋਲ ਖਾ ਦੇ।
ਆਹ ਦੇਖ ਸਕਦੇ ਜੀ।
ਅਭੀ ਦੂਜਾ ਸੂਆ ਮੈਂ ਸੂਣਾ, 6 ਮਹੀਨੇ ਦੇ ਹਟਾਂ ਤੇ ਗੱਭਣ ਆ, ਦੁੱਧ 8 ਕਿਲੋ।
ਸਾਡੇ ਘਰ ਮਿਲਦੀ ਪਹਾੜੀ ਤੇ ਕਿਸੇ ਘੱਟੀ ਕੇ ਵੀ ਲੈ ਸਕਦੀ ਜੀ।
ਠੀਕ ਹੈ ਜੀ। ਬਾਕੀ ਅੱਖਾਂ ਦੋਵੇਂ ਬਿੱਲੀਆਂ ਦੀਆਂ ਤੇ ਪਿਛਲੇ ਪੈਰ ਵੀ ਚਿੱਟੇ ਆ।
ਬਾਕੀ ਠੰਡੀ ਠੰਡੀ ਹਰਪ੍ਰੀਤ, ਬਾਕੀ ਤੈਨੂੰ ਪਤਾ ਨੀਲੀ ਦਾ ਡੰਗਰ ਉਹ ਥੋੜਾ ਠੰਡਾ ਹੁੰਦਾ ਵਾ।
ਠੀਕ ਹੈ ਜੀ।
ਹਾਂਜੀ।
ਤੁਹਾਨੂੰ ਪਤਾ ਹਰਪ੍ਰੀਤ ਜੀ, ਹੁਣ ਲੋਹੜੀ ਆ ਗਈ ਆ, ਹਰ ਇੱਕ ਡੇਅਰੀ ਵਾਲੇ ਨੇ ਸੱਜਣਾ ਪਾਉਣੀਆਂ, ਤੋਕੜਾਂ ਗੱਭਣਾਂ, ਤੋਕੜਾਂ ਘਰੋਂ
ਹਾਂਜੀ
ਤੋਕੜਾ ਗੱਭਣਾ।
ਵੇਚਣੀਆਂ।
ਹਾਂਜੀ ਹਾਂਜੀ।
ਹਾਂਜੀ,
ਹਰ ਵੀਡੀਓ 'ਚ ਆਪਣੀ ਕੋਸ਼ਿਸ਼ ਇਹੋ ਹੀ ਇੱਕ ਦੋ ਪਾਇਆ ਕਰੀਏ,
ਤੇ ਇਹਦਾ ਮੁੱਲ?
ਹਰ ਇੱਕ ਮੀਡੀਆ 'ਚ ਇੱਕ ਇੱਕ ਦੋ ਦੋ ਤੋਕੜਾਂ ਦੀਆਂ ਪਾਇਆ ਕਰਾਂਗੇ।
ਤੋਕੜਾ ਗੱਭਣਾ ਪਾਇਆ ਕਰੀਏ।
ਕੱਲ ਚਾਰ ਸੀ,
ਅੱਛਾ,
ਹਾਂਜੀ,
ਉਹ ਵੇਚ ਗਈਆਂ, ਫੇਰ ਆ ਰਾਤੀ ਦੋ ਆਈਆਂ ਜੀ।
ਆ ਫਿਰ ਦੋ ਰਾਤੀ ਲੈਂਦੀਆਂ।
ਠੀਕ ਹੈ।
ਹਾਂਜੀ,
ਹਾਂਜੀ,
ਤੇ ਇਹ ਕਿੰਨੇ ਦੀ ਦੇਣੀ ਆਪਾਂ, ਜੇ ਅੱਜ ਹੀ ਕਰੀਏ ਕੱਲ੍ਹ ਵੀ?
ਵੱਡੀ ਵੱਡੀ ਝੋਟੀ ਹੈ, ਬਾਕੀ ਤੁਸੀਂ ਦੱਸ ਦਿਓ।
ਅਭੀ ਮੇਰਾ 52,000 ਦੀ ਦੇ ਦਈਏ ਵੀ
ਨਹੀਂ, ਫਿਰ ਤੁਸੀਂ 52 ਦੀ ਨਹੀਂ, ਅੰਦਰ
ਹਾਂਜੀ,
ਤੁਹਾਡੇ ਤੇ ਸਫਰ
ਲਿਆਈਏ, ਅੰਦਰ ਲਿਆਈਏ, 50 ਤੋਂ ਅੰਦਰ ਲਿਆਈਏ
ਤੁਸੀਂ ਦੱਸਣਾ। 50,000 ਦੇ ਦਈਏ ਪੂਰੇ ਦੀ,
ਦੋ ਛੱਡ ਦਾਂਗੇ
ਕੁਛ ਕਰ। ਅੱਛਾ,
ਦੋ ਛੱਡ ਦਾਂਗੇ, 48,000 ਦੇ ਦਾਂਗੇ। ਬਾਕੀ ਵੱਡੀ ਵੱਡੀ ਕੱਟੀ ਆ।
ਠੀਕ ਹੈ ਜੀ, ਠੀਕ ਹੈ, 48,000 ਦੀ ਦੇ ਦੋਗੇ।
ਹਾਂਜੀ, 48,000 ਦੀ ਵੀ ਦੇ ਦਾਂਗੇ।
ਬਾਕੀ ਕੋਈ ਫੋਨ ਲਾਵੇ ਹਨਾ ਇੱਕ ਵਾਰੀ।
ਬਾਕੀ ਕੋਈ ਫੋਨ ਲਾਵੇ, ਪਤਾ ਨਹੀਂ ਆਪਾਂ ਦੇ ਕਿੱਥੇ ਦੇਣੀ ਆ, ਕਿਸੇ ਵੀਰ ਭਰਾ ਨੂੰ ਮੋੜਨਾ ਨਹੀਂ ਆ।
ਲਿਆਓ ਗਾਂ ਵੀ ਖੋਲ ਕੇ ਲਿਆਓ ਫਿਰ ਇੱਕ ਵਾਰੀ।
ਗਾਂ ਵੀ ਫਸੀ ਗਾਂ ਦੇ ਹਰਪੀ ਦੇ ਛੋਟਾ ਜਿਹਾ ਮੁੱਲ ਤੇ ਤੋਹਫਾ ਹੀ ਆਗੇ।
ਕਿੰਨਾ ਦੁੱਧ ਗਾਂ ਦੇ ਕੋਲ? ਅੱਛਾ
ਦੁੱਧ ਗਾਂ ਹਰਪੀ ਗਾਂ ਦੁੱਧ ਹੀ 8 ਕਿਲੋ ਤੇ ਪਰਸੋਂ ਬੋਲੀ ਤੇ ਟੀਕਾ ਟਾਕਾ ਭਰਾਇਆ ਵਾ।
ਅੱਛਾ ਅੱਛਾ, ਠੀਕ ਆ।
ਹਾਂਜੀ, ਹਾਂ ਹਾਂ, ਦੁੱਧ 5 ਕਿਲੋ ਠੰਡਾ ਪਾਣੀ ਵਾਲਾ।
ਐ ਦੁੱਧ 5 ਕਿਲੋ ਹੋ ਗਿਆ ਮੇਰੇ ਘਰ।
ਅੱਛਾ,
ਹਾਂ,
ਪਰਸੋਂ ਦਾ ਟੀਕਾ ਭਰਾਇਆ ਜੀ, ਆਪ ਆਪਣੇ ਹੱਥੀਂ ਭਰਾਇਆ ਘਰੇ।
ਬਾਕੀ ਹਰਪ੍ਰੀਤ ਡਾਕਟਰ ਨੇ ਆਖਿਆ ਵਾ ਗਾਂ ਫੁੱਲ ਹੀਟ ਚ ਆ, ਲੋਨ ਦੀ 100% ਗਾਰੰਟੀ ਆ।
ਠੀਕ ਹੈ।
ਬਾਕੀ ਇਹ ਨਹੀਂ ਆ, ਹਾਂ
ਬਹਿ ਜਾ ਇੱਧਰ ਬਹਿ ਜਾ।
ਠੰਡੀ ਧੀਰੀ ਆ ਜਿਹੜੀ।
ਇਸ ਤਰ੍ਹਾਂ ਹੀ ਬਹਿ ਜਾਓ। ਬਾਕੀ ਆ ਵੇਖੋ, ਬਾਕੀ ਜਵਾਜੀ ਦੁੱਧ ਕਰ ਜੇ ਫਿਰ 8 ਕਿਲੋ, 2 ਦਿਨ ਸੇਵਾ ਸੂਆ ਤੇ ਕਰ ਜੂਗੀ ਦੁੱਧ 8 ਕਿਲੋ ਹੀ।
ਠੀਕ ਹੈ ਜੀ, ਠੀਕ ਆ।
ਹਾਂਜੀ
ਤੇ ਇਹਦਾ ਮੁੱਲ
ਅਭੀ ਜੈ ਜੀ,
ਜੀ, ਇਹ 10,000 ਦੀ ਦੇ ਦਈਏ,
ਕਿੰਨੇ ਦੀ? 10,000 ਦੀ ਦੇਣੀ ਜੇ?
ਤੁਸੀਂ ਦੱਸੋ।
ਤੁਸੀਂ ਦੱਸਣਾ।
ਮੈਂ ਤਾਂ ਕਹਿੰਦਾ 8 ਦੀ ਦੇ ਦਈਏ।
ਯਾਰ ਛੱਡ ਦਾਂ 7000 ਦੀ।
ਅੱਛਾ, 7,000 ਦੀ ਦੇ ਦੇ।
7,000 ਦੀ ਦੇ ਦਾਂਗੇ, ਹੋਰ 500 ਛੱਡ ਦੋ, 6500 ਦੀ ਦੇ ਦਈਏ ਕਿ ਨਵਾਨਾ।
ਠੀਕ, ਅੱਛਾ, ਠੀਕ ਆ।
ਹਾਂਜੀ,
500 500 ਕੀ ਛੱਡਦਾ, 500 ਹੋਰ ਛੱਡ ਦੇ, ਪੂਰੇ 6 ਦੀ ਦੇ।
6000 ਦੀ ਦੇ ਦਈਏ ਹਰਪ੍ਰੀਤ,
6,000 ਦੀ।
6000 ਦੇ ਹਰਪੀ ਦੀ ਗੱਲ ਸੁਣੋ, ਛੋਟ ਹੋਣੀ ਜੇ।
ਅੱਛਾ,
ਅਸੀਂ ਕਰ ਦਈਏ 100, ਅਸੀਂ ਕਰ ਦਈਏ 200,
ਛੋਟ ਹੀ 100 ਰੁਪਏ 200।
ਠੀਕ ਹੈ,
ਕੋਈ 5 5.5 ਕੋਈ ਲੈ ਕੇ ਸਾਨੂੰ ਨਾ
ਹਾਂਜੀ,
ਠੀਕ ਹੈ ਜੀ।
ਪਰੇਸ਼ਾਨ ਕਰੇ।
ਪਰੇਸ਼ਾਨ ਕਰੇ ਤੇ
ਹਾਂ,
ਤੇ ਠੀਕ ਆ,
ਆਪ ਨਾ ਹੋਵੇ।
ਬਾਕੀ ਆਪਾਂ ਮੋੜਦੇ ਨਹੀਂ ਆ, ਫੋਨ ਫਾਨ ਲਾਵੇ,
ਹੋਰ ਕੁਛ ਕਹਿਣਾ ਫਿਰ ਐਂਡ ਤੇ? ਕੁਛ ਹੋਰ ਕਹਿਣਾ ਚਾਹੁੰਦੇ ਹੋ?
ਬਸ ਕੋਈ ਤਸੱਲੀ ਕਰੇ। ਬਾਕੀ ਆਹ ਵੇਖ ਹਰ ਐਡੀਆਂ ਮਈਆਂ ਕਿੱਥੇ ਦਿੰਦਾ ਕੋਈ
ਇਹ ਤਸੱਲੀ ਕਰੇ। ਹਾਂ,
ਆਪਣੀ ਕੋਈ ਤਸੱਲੀ ਕਰਕੇ ਖੜੇ ਹਨਾ।
ਵੀ
ਬਾਕੀ ਪੰਪ ਪੰਪ ਖੋਲ ਕੇ ਨਹੀਂ, ਸਾਡੀ ਤੇ ਪੂਰੀ ਸਲਾਹ ਯਾਰ ਕਿ ਤੇਲ ਤੂੰ ਲਿਆ ਕੇ
ਅੱਛਾ,
ਤੇਲ ਤੇਲ ਗਿਫਟ ਕਰਨਾ।
ਰੱਖਿਆ ਸੀ, ਤੇਲ ਕਰਨਾ ਸੀ ਨਾਲ ਗਿਫਟ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਆਪਣੀ ਸਮਝ ਨਾਲ ਵੇਖ ਕੇ ਪਸੰਦ ਕਰਕੇ ਖੜੇ, ਤੇ ਜਿਹੜੀ ਇਹ ਚਵਾਈ ਆ ਇਹ ਵੀ ਦੋ ਟਾਈਮ ਆਪਣੀ ਚਵਾਈ ਕਰਕੇ ਖੜੇ ਜੀ।